ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਹਰ ਰੋਜ਼ ਨਿਹੰਗ ਸਿੰਘ ਫੌਜਾਂ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ ਕਿ ਹੋਰ ਰਾਜਾਂ ਦੇ ਵਿੱਚ ਵੀ ਜਾਂਦੇ ਰਹਿੰਦੇ ਨੇ ਮਸਲੇ ਹੱਲ ਕਰਵਾਉਣ ਦੇ ਲਈ, ਜਿਸ ਦੇ ਵਿੱਚ ਕਿਤੇ ਧੀਆਂ ਪਰੇਸ਼ਾਨ ਕਰ ਰਹੀਆਂ ਨੇ ਜਾਂ ਕਿਤੇ ਧੀਆਂ ਪਰੇਸ਼ਾਨ ਹੋ ਰਹੀਆਂ ਨੇ, ਕਿਤੇ ਸੱਸਾਂ ਨੂੰ ਜਾਂ ਕਿਸੇ ਨੂੰ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਨੇ, ਕਿਤੇ ਕਿਸੇ ਨਾਲ ਠੱਗੀਆਂ ਹੋ ਰਹੀਆਂ ਨੇ, ਪੈਸੇ ਫਸ ਜਾਂਦੇ ਨੇ ਤੇ ਬਹੁਤ ਤਰ੍ਹਾਂ ਦੀਆਂ ਸਮੱਸਿਆ ਲੈ ਕੇ ਇੱਥੇ ਸਾਡੇ ਨਿਹੰਗ ਸਿੰਘ ਫੌਜਾਂ ਤੇ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ਉਗਰਾਹਾਂ, ਤੁਸੀਂ ਦੇਖ ਸਕਦੇ ਹੋ ਅਸੀਂ ਇਸ ਵਕਤ ਗੁਰੂ ਘਰ ਛਾਉਣੀ ਵਿਖੇ ਖੜ੍ਹੇ ਹਾਂ ਤੇ ਬਾਬਾ ਗੁਰਮੇਲ ਸਿੰਘ ਤੇ ਸਾਰਾ ਜਥਾ ਮੌਜੂਦ ਹੈਗਾ ਤੇ ਬਾਬਾ ਸਾਧਾ ਜੀ, ਤੇ ਆਪਾਂ ਸਾਰੇ ਜਾਣਦੇ, ਅਸੀਂ ਹਰ ਰੋਜ਼ ਵੀਡੀਓ ਬਾਬਾ ਜੀ ਦੀ ਪਾਉਂਦੇ ਰਹਿੰਦੇ ਆ ਤੇ ਉਸੇ ਲੜੀ ਦੇ ਤਹਿਤ ਦੂਰੋਂ ਦੂਰੋਂ ਸੰਗਤਾਂ ਜਿੰਨੇ ਵੀ ਆਪਣੀ ਸਮੱਸਿਆ ਨੇ ਉਹ ਲੈ ਕੇ ਆਉਂਦੀਆਂ ਨੇ ਤੇ ਜਿੰਨੇ ਜੋਗੇ ਨੇ ਜਥੇਦਾਰ ਜੀ ਮਤਲਬ ਹੱਲ ਕਰਵਾਉਂਦੇ ਰਹਿੰਦੇ ਨੇ। ਮਿੰਟ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਬਾਬਾ ਜੀ ਇੱਕ ਗੱਲ ਕਰਦੇ ਹਾਂ ਤੁਹਾਡੇ ਨਾਲ, ਇਹ ਜਿਹੜੀ ਸਮੱਸਿਆ ਜ਼ਿਆਦਾ ਆ ਰਹੀ ਆ, ਇਹ ਔਰਤਾਂ ਦੇ ਵਿੱਚ ਕਾਹਤੋਂ ਪਾਈ ਜਾ ਰਹੀ ਹੈ ਇਹ?
ਇਹ ਜੀ ਕਿ ਨਾ ਆਪਣੇ ਤਿੰਨੇ ਪ੍ਰਕਾਸ਼ ਨੇ, ਦਸਵਾਂ ਗ੍ਰੰਥ ਵੀ ਪ੍ਰਕਾਸ਼ ਹੈ, ਸਰਬਲੋਹ ਵੀ ਪ੍ਰਕਾਸ਼ ਹੈ ਤੇ ਆਦਿ ਗੁਰੂ ਵੀ ਪ੍ਰਕਾਸ਼ ਹੈ। ਇਹ ਤਾਂ ਹਾਲੇ ਤਾਂ ਤਮਾਸ਼ਾ ਸ਼ੁਰੂ ਹੋਇਆ ਹੈ, ਇਹ ਤਾਂ ਬਹੁਤ ਵੱਡਾ ਕੁਝ ਹੋਣਾ ਹੈ। ਉਹਦੇ ਵਿੱਚ ਲਿਖਿਆ ਹੋਇਆ ਹੈ, ਬਾਪ ਧੀ ਨੂੰਹ ਸਹੁਰਾ ਤੇ ਇੱਜ਼ਤਾਂ, ਮਤਲਬ ਕੋਈ ਕੁੜੀ ਨਹੀਂ ਮੰਨੂਗੀ, ਕੋਈ ਦੂਏ ਨਹੀਂ ਮੰਨਣਗੇ। ਮੈਂ ਨਹੀਂ ਕਹਿੰਦਾ, ਦਸਵਾਂ ਗ੍ਰੰਥ ਕਹਿ ਰਿਹਾ ਹੈ। ਉਹ ਜੇ ਕਿਸੇ ਨੇ ਪੜ੍ਹਨਾ ਹੋਵੇ ਉਹ ਪੜ੍ਹ ਸਕਦਾ ਮੇਰੇ ਪਿੰਡ ਆ ਕੇ। ਕਿਤੇ 200-200 ਕੋਹ 'ਚ ਕਿਤੇ ਪ੍ਰਕਾਸ਼ ਨਹੀਂ ਹੈ। ਜਿਹੜਾ ਸਾਡਾ ਗ੍ਰੰਥੀ ਹੈ ਉਹ ਰੋਜ਼ ਉਹਨਾਂ ਦਾ ਤਿੰਨਾਂ ਦਾ ਹੁਕਮਨਾਮਾ ਲੈਂਦਾ ਤੇ ਤਿੰਨਾਂ ਨੂੰ ਇਹ ਮਤਲਬ ਪ੍ਰਕਾਸ਼ ਕਰਦਾ ਹੈ। ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਗਿਆਨ ਹੈ ਤੇ ਇਹ ਬਹੁਤ ਕੁਝ ਹੋ ਰਿਹਾ ਹੈ। ਹੁਣ ਕਈ ਦੱਸੀਏ, ਕੀ ਦੱਸੀਏ, ਕਈ ਵਾਰੀ ਤਾਂ ਸਾਨੂੰ ਇਹ ਹੋ ਜਾਂਦਾ ਹੈ ਵੀ ਯਾਰ ਇਹਨੂੰ ਛੱਡ ਦੇ ਕੰਮ ਨੂੰ।
ਹਾਂਜੀ।
ਐਡੇ ਉਲਝੇ ਹੋਏ ਕੰਮ ਲੋਕਾਂ ਦੇ, ਕਈ ਕੁੜੀਆਂ ਇੰਨਾ ਵੱਡਾ ਧੱਕਾ ਕਰ ਰਹੀਆਂ ਨੇ, ਕਈ ਮੁੰਡੇ ਧੱਕਾ ਕਰ ਰਹੇ ਨੇ, ਕਈ ਨਣਦਾਂ ਮਤਲਬ ਆਪਦੇ ਭਾਈ ਦਾ ਘਰ ਪੱਟ ਰਹੀਆਂ ਨੇ, ਕਈ ਗਾਹਾਂ ਭੂਆ ਆ ਕੇ ਵੀ ਮਤਲਬ ਸਿਆਪੇ ਛੇੜਦੀਆਂ ਨੇ, ਜਿਹੜੀਆਂ ਪੋਤੇ ਪੜੋਤੇ ਵਾਲੀਆਂ ਨੇ, ਉਹ ਵੀ ਆ ਕੇ ਭੂਆ ਵੀ ਬਹੁਤ ਕੁਝ ਕਹਿ ਦਿੰਦੀਆਂ ਨੇ ਆ ਕੇ, ਇਹ ਨਹੀਂ ਬਾਹ ਨਹੀਂ। ਤੇ ਦੂਜੀਆਂ ਜਿਹੜੀਆਂ ਭੈਣਾਂ ਨੇ, ਅਸੀਂ ਸਭ ਨੂੰ ਬੇਨਤੀ ਕਰਦੇ ਹਾਂ, ਬੀਬੀਆਂ ਦੀਆਂ ਸੱਸਾਂ ਨੂੰ ਵੀ, ਮਾਵਾਂ ਨੂੰ ਵੀ, ਭੂਆ ਨੂੰ ਵੀ ਤੇ ਭੈਣਾਂ ਨੂੰ ਵੀ, ਤੇ ਬਾਕੀ ਵੀਰਾਂ ਨੂੰ ਵੀ ਤੇ ਭੈਣਾਂ ਨੂੰ ਵੀ, ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਸਾਡੇ ਪੰਜਾਬ ਨੂੰ ਨਾ ਗਿੰਦਲਾ ਕਰੋ। ਇਹ ਸਾਡੀ ਬੇਨਤੀ ਹੈ। ਇਹ ਪੰਜਾਬ ਹੈ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ ਤੁਸੀਂ ਇਸ ਕੰਮ ਨੂੰ ਛੱਡ ਦਿਓ। ਇੱਕ ਸਾਡੀ ਸਰਕਾਰ ਹੈ ਜਿਹੜੀ, ਇਹਨੇ ਸਾਡੀਆਂ ਦਾੜ੍ਹੀਆਂ ਹੱਥਾਂ ਦੇ ਵਿੱਚ ਫੜਾਤੀਆਂ।
ਕਿਵੇਂ ਉਹ ਹੈ ਨਹੀਂ, ਪਰ ਉਹ ਕਈ ਵਾਰੀ ਉਹਦਾ ਓਟ ਆਸਰਾ ਲੈ ਕੇ ਵੀ ਇਹ ਰਿਲੇਸ਼ਨ ਲੂਸ਼ਨ ਜਿਹਾ ਦੱਸਦੇ ਨੇ ਕੋਈ।
ਲਿਵ ਇਨ ਰਿਲੇਸ਼ਨਸ਼ਿਪ ਜੀ।
ਹਾਂ, ਉਹ ਦੱਸਦੇ ਨੇ।
ਕਿ ਉਹਦੇ ਵਿੱਚ 15-15 ਸਾਲ ਹੋ ਗਏ ਮਤਲਬ ਵਿਆਹੀਆਂ ਨੂੰ, ਉਹ ਵੀ ਜਾਈ ਜਾਂਦੀਆਂ ਨੇ।
ਤੇ ਇਹ 15-15 ਸਾਲ ਕੀ, ਮੈਂ ਕਹਿੰਦਾ ਵੀ 60-60 ਸਾਲ ਦੀਆਂ ਬੁੜੀਆਂ ਤੁਰੀਆਂ ਫਿਰਦੀਆਂ ਨੇ।
ਹਾਂਜੀ।
ਪਤਾ ਨਹੀਂ ਕੀ ਇਹੋ ਜਿਹਾ ਸਾਡਾ ਕਲਯੁਗ ਨੇ ਐਡਾ ਵੱਡਾ ਸਾਡੇ ਤੇ ਪ੍ਰਭਾਵ ਪਾ ਰੱਖਿਆ ਹੈ, ਪਰ ਅਸੀਂ ਤਾਂ ਲੱਗੇ ਹੋਏ ਹਾਂ। ਭਾਰਤ ਦੇ ਅੰਦਰ ਅੱਗ ਮੱਚੀ ਹੋਈ ਹੈ, ਅਸੀਂ ਲੱਗੇ ਹੋਏ ਹਾਂ ਪਾਣੀ ਦੀਆਂ ਬਾਲਟੀਆਂ ਸਿੱਟਣ, ਜਿੰਨੀਆਂ ਕੁ ਸਾਥੋਂ ਡਿੱਗਦੀਆਂ ਨੇ, ਜਿੰਨਾ ਕੁ ਸਾਥੋਂ ਹੁੰਦਾ ਹੈ, ਅਸੀਂ ਕਰ ਰਹੇ ਹਾਂ। ਪਰ ਅਸੀਂ ਮਜਬੂਰ ਜ਼ਰੂਰ ਹਾਂ। ਹੁਣ ਕਦੇ ਮੋਟਰਸਾਈਕਲਾਂ ਤੇ ਆਉਂਦੇ ਆ, ਕਦੇ ਕਿਵੇਂ ਬੱਸਾਂ ਤੇ ਆਉਂਦੇ ਨੇ ਸਾਡੇ ਬੰਦੇ। ਅਸੀਂ ਬੇਨਤੀ ਵੀ ਕਰਦੇ ਹਾਂ, ਜਿਹੜੇ NRI ਲੋਕ ਨੇ, ਉਹ ਮਤਲਬ ਸਾਨੂੰ ਕੋਈ ਸਾਧਨ ਲੈ ਕੇ ਦੇਣ। ਕਿਉਂ ਅਸੀਂ ਕਿਹੜਾ ਕੋਈ ਆਪਦੇ ਘਰ ਵਾਸਤੇ ਮੰਗ ਰਹੇ ਹਾਂ, ਅਸੀਂ ਲੋਕਾਂ ਵਾਸਤੇ ਮੰਗ ਰਹੇ ਹਾਂ। ਜਦੋਂ ਅਰਬਾਂ ਖਰਬਾਂ ਮਤਲਬ ਰੁਪਈਏ ਹੋਰ ਲੋਕਾਂ ਨੂੰ ਪਾ ਰਹੇ ਨੇ, ਤਾਂ ਅਸੀਂ ਸਾਡੀਆਂ ਵੀਡੀਓ ਦੇਖੋ ਤੁਸੀਂ ਤੇ ਜਾਂ ਸਾਡੇ ਕੰਮ ਦੇਖੋ, ਪਰ ਅਸੀਂ ਤਾਂ ਗਰੀਬ ਬੰਦੇ ਆ ਭਾਈ, ਸਾਡਾ ਤਾਂ ਪਤਾ ਕਰ ਸਕਦੇ ਨੇ ਪਿੰਡਾਂ ਦੇ ਵਿੱਚੋਂ ਜਿੰਨੇ ਅਸੀਂ ਬੰਦੇ ਆ, ਸਾਡੇ ਸਾਰਿਆਂ ਦਾ ਪਤਾ ਕਰਕੇ ਫੇਰ ਤੁਸੀਂ ਸਾਨੂੰ ਇਸ ਗੱਲ ਦਾ ਦੱਸ ਸਕਦੇ ਹੋ ਵੀ ਭਾਈ ਤੁਸੀਂ ਕੋਈ ਚਾਂਬਲੇ ਹੋਏ ਨਹੀਂ ਮੰਗਦੇ, ਸਾਡੀ ਮਜਬੂਰੀ ਹੈ। ਹੁਣ ਸਿਆਲ ਆ ਗਿਆ, ਹੁਣ ਕਿਵੇਂ ਸਿੰਘਾਂ ਨੂੰ ਮਤਲਬ ਅਸੀਂ ਠੰਡ ਦੇ ਵਿੱਚ ਰੱਖੀਏ, ਪਰ ਮਸਲੇ ਇੰਨੇ ਆ ਰਹੇ ਨੇ। ਆ ਹੁਣ ਜਲੰਧਰ ਤੋਂ ਆਇਆ ਮਸਲਾ ਤੇ ਆ ਹੋਰ ਬੜੇ ਰੋਜ਼ ਮਸਲੇ ਆਉਂਦੇ ਨੇ। ਇੱਕ ਅਸੀਂ ਪ੍ਰਸ਼ਾਸਨ ਨੂੰ ਹੋਰ ਵੀ ਬੇਨਤੀ ਕਰਦੇ ਹਾਂ, ਇੱਥੇ ਦੇ DSPਆਂ ਨੂੰ, SSPਆਂ ਨੂੰ, ਅਸੀਂ ਕੋਈ ਮਾੜਾ ਕੰਮ ਨਹੀਂ ਕਰ ਰਹੇ, ਤਾਂ ਸਾਡੀ ਮਦਦ ਕੀਤੀ ਜਾਵੇ। ਇਹ ਕਈ ਲੋਕ ਮਤਲਬ ਝੂਠੇ ਗੱਲਾਂ ਕਰਕੇ ਤਾਂ ਸਾਡੇ ਤੱਕ ਵੀ ਇਹ ਕਹਿੰਦੇ ਨੇ ਵੀ ਇਹ ਆਹ ਕਰਦੇ ਨੇ, ਉਹ ਕਰਦੇ ਨੇ, ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕਰਦੇ। ਅਸੀਂ ਮਤਲਬ ਦੋਏ ਪੰਚਾਇਤਾਂ ਨਾਲ ਗੱਲ ਕਰਕੇ, ਦੋਏ ਧਿਰਾਂ ਨੂੰ ਮਤਲਬ ਪੁੱਛ ਗਿੱਛ ਕਰਕੇ ਅਸੀਂ ਫੇਰ ਬਹਿਨੇ ਆ। ਹੋਰ ਕੋਈ ਸਾਡਾ ਇਹ ਨਹੀਂ ਵੀ ਅਸੀਂ ਕੋਈ ਗੁੰਡੇ ਨਹੀਂ ਹੈਗੇ, ਅਸੀਂ ਕੋਈ ਧੱਕਾ ਨਹੀਂ ਕਰਦੇ, ਪਰ ਅਸੀਂ ਸਮਝਾ ਬੁਝਾ ਕੇ ਆਪਦੀ ਸੂਝ-ਬੂਝ ਨਾਲ ਇਹ ਕੰਮ ਕਰ ਰਹੇ ਹਾਂ। ਤੇ ਮੰਨਣਾ ਨਾ ਮੰਨਣਾ, ਉਹ ਅਸੀਂ ਤਾਂ ਕਹਿੰਦੇ ਆ ਵੀ ਨਹੀਂ ਭਾਈ, ਇਹ ਕੰਮ ਨਾ ਕਰੋ, ਰਲ ਮਿਲ ਕੇ ਰਹੋ, ਆਪਦੇ ਘਰ ਨਾ ਖਰਾਬ ਕਰੋ। ਤੇ ਕੰਮ ਇੰਨਾ ਹੈ, ਮੈਂ ਕਹਿੰਦਾ ਵੀ ਅਸੀਂ ਬੇਨਤੀ ਵੀ ਕਰਦੇ ਹਾਂ ਤੇਰੇ ਚੈਨਲ ਰਾਹੀਂ ਵੀ ਜਿੰਨੇ ਵੀ ਸਾਡੇ ਨਿਹੰਗ ਸਿੰਘ ਨੇ, ਉਹ ਆਪੋ ਆਪਦੇ ਜ਼ਿਲ੍ਹਿਆਂ ਦੇ ਵਿੱਚ ਗਰੁੱਪ ਬਣਾ ਕੇ ਉਹ ਇਹ ਮਤਲਬ ਪੰਜਾਬ ਦਾ ਦੁੱਖ ਨਿਵਾਰੋ, ਇਹਨੂੰ, ਇਹ ਮਸਲੇ ਹੱਲ ਕਰੋ, ਇਹਨੂੰ ਰੋਕੋ ਜਿਹੜੀ ਅੱਗ ਮੱਚੀ ਹੋਈ ਹੈ ਭਾਰਤ ਦੇ ਅੰਦਰ। ਸਭ ਭਾਰਤੀਆਂ ਨੂੰ ਅਸੀਂ, ਜਿੰਨੇ ਵੀ ਸਾਡੇ ਨਿਹੰਗ ਸਿੰਘ ਚੋਲੇ ਪਾਉਂਦੇ ਨੇ, ਉਹ ਸਾਰੇ ਮਤਲਬ ਮਸਲੇ ਲੈਣ। ਕਈ ਬੁੜੇ ਬੁੜੀਆਂ ਇਹੋ ਜਿਹੇ ਰੁਲਦੇ ਫਿਰਦੇ ਨੇ, ਮੈਂ ਦੱਸ ਨਹੀਂ ਸਕਦਾ। ਦੇਖਾਂਗੇ ਉਹਨਾਂ ਦੀਆਂ, ਪਾਵਾਂਗੇ ਅਸੀਂ ਵੀਡੀਓ ਉਹਨਾਂ ਦੀਆਂ।
ਜਮਾਂ ਹੀ ਮਤਲਬ ਜਿਹਦੇ ਲਵੇ 10-10 ਕਿੱਲਿਆਂ ਦੀਆਂ ਮਾਲਕਣੀਆਂ ਅੱਜ ਸੜਕਾਂ ਤੇ ਬੈਠੀਆਂ ਨੇ ਤੇ ਤਿੰਨ ਤਿੰਨ ਪੁੱਤ ਨੇ, ਕੋਈ ਪੁੱਛ ਨਹੀਂ ਰਿਹਾ। ਪੋਤੇ ਪੜੋਤੇ ਵਾਲੀਆਂ, ਮੇਰੇ ਲਵੇ ਦੋ ਮਸਲੇ ਆਏ ਨੇ, ਪੋਤੇ ਪੜੋਤੇ ਵਾਲੀਆਂ ਉਹ ਰੋਲਦੀਆਂ ਫਿਰਦੀਆਂ ਨੇ ਤੇ ਨੂੰਹਾਂ ਵੀ ਡਾਂਗ ਲੈ ਕੇ ਕੁੱਟਦੀਆਂ ਨੇ। ਇਸ ਕੰਮ ਨੂੰ ਬੰਦ ਕੀਤਾ ਜਾਵੇ। ਸਾਡਾ ਇਹ ਕੰਮ ਹੈ, ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਹੋਇਆ ਹੈ। ਜਦੋਂ ਅਸੀਂ ਮਤਲਬ ਬਾਹਰਲੇ ਲੋਕਾਂ ਦੀਆਂ ਕੁੜੀਆਂ ਲਿਆ ਸਕਦੇ ਆ, ਕੀ ਅਸੀਂ ਆਪਦੇ ਭਾਰਤ ਦੇ ਅੰਦਰ ਇਹ ਕੰਮ ਸਮਾਰ ਨਹੀਂ ਸਕਦੇ? ਇਹਨਾਂ ਨੂੰ ਮਤਲਬ ਸਮਾਰੋ ਇਹ ਕੰਮਾਂ ਨੂੰ। ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਦੱਬ ਕੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।